ਆ ਬੰਦਾ ਮੈਨੂੰ ਤਾਂ ਕਹਿੰਦੇ ਹੁੰਦਾ ਰਿਹਾ ਅੱਜ ਭੰਨ ਗਏ ਚੱਲਨੇ ਆਪਾਂ ਵੀ ਨਹੀਂ ਇਧਰਿੰਦਾ ਸਿੱਖ ਪਿੱਛੇ ਨਹੀਂ ਆਪਾਂ ਦੇ ਜੇ ਕਾਰ ਆ ਮੈਨੂੰ ਕਾਲ ਰੋਜ਼ ਕਰ ਦਿੰਦਾ ਸੀਗਾ ਤੜਕੇ ਉੱਠਣਾ ਫੋਨ ਆ ਜਾਣਾ ਉਹਦਾ ਅੱਜ ਚੱਲ ਮੋਟਰ ਤੇ ਫਿਰ ਅਹੀਂ ਵੀ ਉੱਥੇ ਆ ਫਲਾਣਾ ਕਰਦਾ ਕਿ ਚਮਕੜਾ ਫਿਰ ਮੈਂ ਜਸ਼ਨ ਨਾਲ ਕੀਤੀ ਗੱਲ ਜਸ਼ਨ ਨੇ ਫਿਰ ਜਾ ਕੇ ਮੇਰਾ ਮਸਲਾ ਸੱਜਾ ਗਿਆ ਤੇ ਬਹੁਤ ਲੱਗ ਬੰਦਾ ਸੀਦਾ ਲੈਣਾ ਯਾਰਾਂ ਦੀ ਗਿੰਦੀ ਹੀਰਾ ਗਵਾ ਲਿਆ ਯਾਰ ਅਸੀਂ ਹੀਰਾ ਗਵਾ ਲਿਆ ਪਿੰਡ ਤੋਂ ਤੁਸੀਂ ਜਾਉਂਦੇ ਆਂ ਨਹੀਂ ਆ ਮੈਂ ਇਹ ਕਹਿੰਦਾ ਕਿਧਰ ਗਾਹ ਯਾਰ ਇਹ ਲੀਕ ਆਮ ਆਪਣੇ ਤੋਂ ਕਰਵਾਉਣਾ ਉਹਨਾਂ ਨੇ ਸਸਕਾਰ ਹੋ ਹੀ ਨਹੀਂ ਸਕਦਾ ਹੋ ਹੀ ਨਹੀਂ ਸਕਦਾ ਇੰਨਾ ਦਾ ਰਿਸਕ ਲੈਣ ਲੋ ਨਾ ਆਪਦੇ ਪਹਿਲੇ ਕਾਰਵਾਈ ਕਰੋ ਅਸੀਂ ਜਦੋਂ ਸਾਰੇ ਇਹ ਕਾਰਵਾਈ ਕਰਾਵਾਂਗੇ ਉਹ ਕਹਿੰਦੇ ਜੀ ਅਸੀਂ ਆ ਪਰਿਵਾਰ ਦਾ ਫੈਸਲਾ ਜੋ ਹੈ ਜੀ ਸਾਡੇ ਚਲੋ ਅਸੀਂ ਆਪਣੇ ਪਰਿਵਾਰ ਨਾਲ ਆਪਣੇ ਚਾਚੇ ਆਪਣੇ ਨਾਲ ਬੈਠ ਕੇ ਗੱਲ ਕਰਕੇ ਅਸੀਂ ਕਾਰਵਾਈ ਕਰਾਵਾਂਗੇ ਜਿਸ ਨਾਲ ਪੋਸਟਮੈਲਮ ਕਰਾਉਣਾ ਪਿਆ ਤਾਂ ਅਸੀਂ ਕਾਰਵਾਈ ਕਰਾਵਾਂਗੇ ਤਿੰਨ ਚਾਰ ਬੰਦੇ ਆ ਦੇ ਸਹੀ ਗੱਲ ਅਸੀਂ ਆਪਣਾ ਮੁੰਡਾ ਭੰਗਦੇ ਬਣੇ ਨਹੀਂ ਜਾਣਦੇ ਨਾ 23 ਸਾਲ ਦਾ ਮੁੰਡਾ ਸੀਗਾ ਸਾਡਾ ਹੈਲੋ ਐਦਾਂ ਮੁੰਡਾ ਗਿਆ ਅਸੀਂ ਉਹ ਐਦਾਂ ਨਹੀਂ ਜਾਣਦੇ ਆ ਦੇਖੋ ਕਿੰਨੀਆਂ ਜਾਨਾਂ ਜਾਣ ਗਿਆ ਕਿੰਨੇ ਲੋਕਾਂ ਨੂੰ ਹਰਾਸਮੈਂਟ ਕਰਕੇ ਕਿੰਨੇ ਕਰਨੀ ਹੈ ਕੱਲ ਨੂੰ ਕੀ ਏਦਾਂ ਕਮਰੇ ਚ ਬੰਦ ਆਪਾਂ ਚਾਹ ਪੰਜ ਬੰਦੇ ਬਹਿ ਕੇ ਪਰਿਵਾਰ ਨੂੰ ਭੋਲੇ ਭਾਲੇ ਪਰਿਵਾਰ ਨੂੰ ਆਪਣੀ ਗੱਲਾਂ ਚ ਲਿਆ ਕੇ ਮਨਾਹੀ ਕੀਤੀ ਜਾਂਦੇ 15 ਪਿੰਡਾਂ ਦੇ ਮੁੰਡੇ ਖੜੇ ਨੇ ਜਿੱਥੇ 15 ਪਿੰਡਾਂ ਦੇ ਲੋਕ ਖੜੇ ਨੇ ਪੋਸਟਮਾਨ ਮਸੀ ਨਹੀਂ ਹੁੰਦਣਾ ਜਿਹੜਾ ਪਰਿਵਾਰ ਹੈ ਨਾ ਜੀ ਪਰਿਵਾਰ ਮਾਪੇ ਸਹਿਬਤ ਪਰਿਵਾਰ ਨੂੰ ਵਿਚਾਰੇ ਭੋਲਾ ਭਾਲਾ ਤੇ ਉਹਨੂੰ ਗੱਲਾਂ ਅਸੀਂ ਪਰਿਵਾਰ ਨੂੰ ਪਤਾ ਨਹੀਂ ਅਸੀਂ ਅਸੀਂ ਚਾਚੇ ਦੇ ਬੰਦੇ ਨਹੀਂ ਰਹੇ ਅਸੀਂ ਅਸੀਂ ਨਹੀਂ ਕਰਾਏ ਕਿਹਨਾਂ ਨੇ ਉਹ ਕਹਿੰਦਾ ਸੀ ਜੀ ਤੇਰੀ ਮੈਂ ਕਹਾਂ ਯਾਰ ਮੈਂ ਸਾਰੇ ਸਾਂਭ ਕੇ ਕਰਾਣਾ ਹੈ ਰਾਹਵਾ ਕਰਾਣਾ ਹੈ ਨਾ ਤੁਸੀਂ ਕਰਾਣਾ ਨੂੰ ਪਾਉਣਾ ਜਿੰਨਾ ਮਰਜ਼ੀ ਕਹਿਣ ਜਿੰਦਰ ਸਿੰਘ ਨੇ ਕਰਾਇਆ ਸੀ ਸਾਹਮਣੇ ਆਏ ਸਾਹਮਣੇ ਆਏ ਉਹਦੇ ਚ ਕੀ ਹੈ ਓਏ ਇਹ ਨਹੀਂ ਕਰ ਸਕ ਤੁਸੀਂ ਕਹਿ ਰਹੇ ਸੀ ਵਟਸਐਪ ਕਾਲ ਆਈ ਹੈ ਮੋਬਾਈਲ ਚੈੱਕ ਕੀਤਾ ਕਿ ਵਟਸਐਪ ਕਾਲ ਕਿਹਦੀ ਹੈ ਜੇ ਆਪਾਂ ਮੀਡੀਆ ਸਾਹਮਣੇ ਕਰ ਦਿਓ ਮੋਬਾਈਲ ਚੈੱਕ ਕੀਤਾ ਕੀਤਾ ਤੁਸੀਂ ਉਹਦੀ 6 ਵਜੇ ਕਹਿੰਦੇ 6 7 ਵਜੇ ਵਿੱਚ ਕੋਲ ਆਈ ਆ ਨਹੀਂ ਨਹੀਂ ਆਈ ਸੀ 2:30 ਤੋਂ 3 ਵਜੇ 2:30 ਤੋਂ 3 ਵਜੇ ਵਿੱਚ ਜਦੋਂ ਪਿੰਡ ਦੇ ਵਿੱਚ ਸੀਗੇ ਉਹ ਹਾਂ ਲਾਡੀ ਪੀ ਜਿਹੜੇ ਲਾਡੀ ਲਾਡੀ ਕੌਣ ਹੈ ਦੱਸੋ ਜੀ ਇਹ ਇਹਦਾ ਇਹਨਾਂ ਦਾ ਪੀਏ ਆ ਜੀ ਸਾਰੀ ਸਾਫਟਰੀ ਦੀ ਏ ਨਹੀਂ ਨਹੀਂ ਇਹ ਵੀ ਉਹਨੂੰ ਪੁੱਛ ਨਹੀਂ ਹੁੰਦੀ ਏ ਲਾਡੀ ਦੀ ਇਹਨਾਂ ਦਾ ਪੀਏ ਜਿਹੜਾ ਨਾ ਲਾਡੀ ਉਹਨਾਂ ਦੀ ਉਹ ਯਾਰ ਇਹਨਾਂ ਨੂੰ ਪਤਾ ਸਾਰੇ ਕਿ ਇਹਨਾਂ ਨੂੰ ਪਤਾ ਹੀ ਨਹੀਂ ਗਿਆ ਉਹਨਾਂ ਦੀ ਕਾਲ ਆਈ ਸੀਗੀ 2 ਮਿੰਟ ਗੱਲ ਹੋਈ ਆ ਪਿੰਡ ਵਿੱਚ ਆਇਆ ਵੀ ਨਹੀਂ ਦੱਸਿਆ ਉਹਨਾਂ ਨੇ ਬਾਅਦ ਚੋਂ ਇਹਨੂੰ ਆਂਦੇ ਵੀ ਪਿੰਡ ਵਿੱਚ ਅਸੀਂ ਆ ਗਏ ਆ ਤੂੰ ਕਿੱਥੇ ਆ ਅੱਗੇ ਹੈਗਾ ਨਹੀਂਗਾ ਤੂੰ ਕਿੱਥੇ ਗਿਆ ਹੈਂ ਅੱਗੋਂ ਜਸ਼ਨ ਨੇ ਕਿਹਾ ਵੀ ਮੈਂ ਗਿਆ ਆ ਬਾਬੇ ਬੁੱਢਾ ਸਾਹਿਬ ਬਾਬਾ ਬੁੱਢਾ ਸਾਹਿਬ ਅੰਮ੍ਰਿਤਸਰ ਮੈਨੂੰ ਉੱਥੇ ਕੰਮ ਸੀਗਾ ਤੇ ਮੇਰੇ ਤੋਂ ਨਹੀਂ ਆਜਾ ਆਉਣਾ ਪਰ ਉਹਨਾਂ ਨੇ ਅੱਗੋਂ ਪਤਾ ਨਹੀਂ ਇਹਨੂੰ ਕੀ ਸ਼ਬਦ ਕਹੇ ਤੇ ਉਸ ਤੋਂ ਬਾਅਦ ਇਹਨਾਂ ਫੋਨ ਕੱਟਦਾ ਸੀਗਾ ਤੇ ਫਿਰ ਇਹ ਉਦੋਂ ਘਰੇ ਆ ਗਿਆ ਤੇ ਫਿਰ ਕੋਈ ਉਸ ਤੋਂ ਬਾਅਦ ਇਹਨਾਂ ਦੀ ਗੱਲ ਨਹੀਂ ਹੋਇਆ ਪਿੰਡ ਕੱਲ ਕੌਣ ਆਇਆ ਸੀ ਤੁਹਾਡੇ ਸਰਾਰੀ ਸਾਹਿਬ ਹਾਂਜੀ ਜਿਹੜੀ ਹੈ ਪਰਿਵਾਰ ਨੂੰ ਜਿਹੜੇ ਪੋਲੇ ਪਾਲੇ ਲੋਕ ਨੇ ਮਨਾ ਕੇ ਕਹਿੰਦੇ ਕੋਈ ਨਹੀਂ ਤੁਸੀਂ ਸੰਸਕਾਰ ਕਰੋ ਆਪਾਂ ਕੋਈ ਕਾਰਵਾਈ ਨਹੀਂ ਕਰਨੀ ਨਾ ਹੀ ਕਰਨ ਦੇਣੀ ਕਿਉਂ ਨਹੀਂ ਕਰਨ ਦੇਣੀ ਉਹ ਸਾਰੇ ਪਰਿਵਾਰ ਵੀ ਹੋ ਜਾ ਵਿਚਾਰਾ ਪੋਲਾ ਪਾਲੋ ਕਹਿੰਦੇ ਠੀਕ ਹੈ ਅਸੀਂ ਕਿੱਥੇ ਧੱਕੇ ਖਾਵਾਂਗੇ ਆਵਾਂਗੇ ਜਾਵਾਂਗੇ ਕਚੈਰੀਆਂ 'ਚ ਇਹ ਥਾਣਿਆਂ 'ਚ ਹਣਾ ਚਲੋ ਗੱਲ ਜਾਇਜ਼ ਵੀ ਸੀ ਉਸ ਤੋਂ ਬਾਅਦ ਜਿਹੜੀ ਪਰਿਵਾਰ ਦੀ ਜੋ ਟਿੱਪਣੀਆਂ 'ਚ ਪਰਿਵਾਰ ਚਾਹੁੰਦਾ ਤੇ ਅਸੀਂ ਤਾਂ ਵੀ ਨਾਲ ਆ ਜੇ ਇਨਸਾਫ ਵਾਸਤੇ ਚਾਹੁੰਦਾ ਜੇ ਚਾਹੁੰਦਾ ਸੀ ਉਵੇਂ ਹੀ ਨਿਮੇੜਨਾ ਤਾਂ ਵੀ ਨਾਲ ਅਸੀਂ ਤੇ ਪਰਿਵਾਰ ਦੇ ਨਾਲ ਹੀ ਸਹਿਮਤ ਆ ਪਰ ਪਰਿਵਾਰ ਨੂੰ ਭਰੋਸਾ ਕੀ ਦਿੱਤਾ ਗਿਆ ਵੀ ਤੁਸੀਂ ਸੰਸਕਾਰ ਕਰੋ ਅਸੀਂ ਇਹਨਾਂ ਦਾ ਪੋਸਟਮਾਰਟਮ ਨਹੀਂ ਕਰਦੇ ਜੇ ਤੁਸੀਂ ਕਾਰਵਾਈ ਨਹੀਂ ਕਰਾਉਂਦੇ ਦੇਖੋ ਗੱਲ ਨੰਬਰ 1 ਜੇ ਪੋਸਟਮਾਰਟਮ ਕਰਾਂਗੇ ਪੋਸਟਮਾਰਟਮ ਤਾਂ ਅਸੀਂ ਕਾਰਵਾਈ ਠੋਕੇ ਕਰਾਂਗੇ ਬੰਦਿਆਂ ਨੂੰ ਚੱਕ ਕੇ ਅੰਦਰ ਵੀ ਲਿਆਗੇ ਹੁਣ ਗੱਲ ਇੱਥੇ ਇਹ ਆ ਗਈ ਉਹ ਪੋਲੇ ਪਾਲ ਪਰਿਵਾਰ ਮੈਂ ਕਹਿੰਦਾ ਰਿਹਾ ਮੈਂ ਕਿਹਾ ਵੀਰ ਜੀ ਆ ਹੱਥ ਜੁੜੇ ਤੁਹਾਡੇ ਪੋਸਟਮਾਰਟਮ ਹੋਣਾ ਵੀਰ ਦਾ ਪੋਸਟਮਾਰਟਮ ਹੋਏਗਾ ਇੱਕ ਵਾਰ ਤਾਂ ਮਰ ਗਿਆ ਦੁਬਾਰਾ ਫਿਰ ਮਰਨ ਨੂੰ ਜਾ ਰਿਹਾ ਪੋਸਟਮਾਰਟਮ ਹੋਏਗਾ ਸਰੀਰ ਦਾ ਕੱਟਵਾੜ ਫੇਰ ਹੋਣਾ ਤੇ ਕਾਰਵਾਈ ਪਹਿਲਾਂ ਹੀ ਹੱਥ ਵੱੜ ਲਈ ਉਹਨਾਂ ਨੇ ਲਿਖਾ ਲਿਆ ਕਿ ਤੁਸੀਂ ਸੰਸਕਾਰ ਕਰੋ ਜੇ ਸਾਨੂੰ ਅਪਰੂਵਲ ਇਸ ਟੀਮ ਦੀ ਮ ਤਾ ਅਸੀਂ ਜਿਹੜਾ ਪੋਸਟਮਾਰਟਮ ਕਰਾਵਾਂਗੇ ਕਿ ਮੈਂ ਕਹਿੰਦਾ ਐਸ ਡੀ ਐਮ ਦੇ ਕੋਲ ਕੋਈ ਅਧਿਕਾਰ ਹੀ ਨਹੀਂ ਹੈ ਹਾਈ ਕੋਰਟ ਦੇ ਸਾਫ ਆਰਡਰ ਨੇ ਕਿ ਜਦੋਂ ਤੱਕ ਪੋਸਟਮਾਰਟਮ ਨਹੀਂ ਹੁੰਦਾ ਤੁਸੀਂ ਸੰਸਕਾਰ ਨਹੀਂ ਕਰ ਸਕਦੇ ਐਸੇ ਕੇਸ ਦੇ ਵਿੱਚ ਹੁਣ ਤੁਹਾਡੇ ਨਾਲ ਤਾਂ ਉਹ ਵਾਕਿਆ ਹੋ ਗਿਆ ਕਿ ਕਰਨਾ ਵੀ ਕੱਖ ਨਹੀਂ ਪੋਸਟਮਾਰਟਮ ਵੀ ਕਰਉਣਾ ਹੈ ਦੁਬਾਰਾ ਫੇਰ ਮਾਰਨਾ ਹੈ ਹੁਣ ਤੁਸੀਂ ਸਾਰੇ ਇੱਥੇ ਪਰਿਵਾਰ ਖੜੇ ਹੋ ਦੇਖੋ ਮੈਂ ਤਾਂ ਜੋ ਹੱਥ ਜੋੜ ਕੇ ਤੁਹਾਨੂੰ ਇਹੀ ਬੇਨਤੀ ਕਰਦਾ ਜਿੱਦਾਂ ਤੁਸੀਂ ਚਾਹੋਗੇ ਮੈਂ ਹਰ ਹਾਲ ਦੇ ਵਿੱਚ ਤੁਹਾਡੇ ਨਾਲ ਖੜਿਆ ਹਾਂ ਕਰਨੀ ਹੈ ਨਹੀਂ ਕਰਨੀ ਉਹ ਪਰਿਵਾਰ ਨੇ ਜੋ ਫੈਸਲਾ ਲਿਆ ਉਹ ਸਿਰ ਮੱਥੇ ਹੈ ਜੋ ਪਰਿਵਾਰ ਚਾਹੇਗਾ ਮੈਂ ਪਰਿਵਾਰ ਦੇ ਨਾਲ ਹੱਕ ਟਾਂਕ ਕੇ ਖੜ ਜਿੱਥੇ ਕਹੋਗੇ ਸਿਰ ਲਵਾ ਦਿਆਂਗਾ ਚੁਕਾਦਨੇ। ਲੈ ਹੈਗੀ ਐ। ਇਹ ਕੋਈ ਕਾਰਵਾਈ ਹੋਣ ਤੱਕ ਹੋਵੇ। ਦੇਖੋ ਅੱਜ ਜਿਹੜੇ ਹੈਗੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਜਸ਼ਨਪ੍ਰੀਤ ਸਿੰਘ ਸਰਪੰਚ ਪਿੰਡ ਤਿਰਲਾ ਅੰਦੀ ਜਿਹੜੇ ਹੈਗੇ ਰਾਤ ਡੈਥ ਹੋ ਗਈ ਐ ਤੇ ਜਦੋਂ ਅਸੀਂ ਮੌਕੇ ਤੇ ਆਏ ਆ ਮੇਰੇ ਨਾਲ ਐਸ ਐਚਓ ਅਸੀਂ ਤਿੰਨ ਪਹੁੰਚੇ ਆ ਤਰਸੀਮ ਲਾਲ ਜਿਹੜੇ ਉਹਦੇ ਫਾਦਰ ਨੇ ਉਹਦੇ ਫਾਦਰ ਨੇ ਬਿਆਨ ਲਿਖਾਇਆ ਕਿ ਵੀ ਰਾਤ ਹੋ ਰੋਟੀ ਅਸੀਂ ਕੱਠੇ ਖਾਧੀ ਹੈ ਇਕੱਠੇ ਖਾਣ ਤੋਂ ਬਾਅਦ ਜਦੋਂ ਬਾਥਰੂਮ ਜਾ ਕੇ ਆਇਆ ਉਹਦੇ ਹੱਥ ਤੇ ਜਿਹੜਾ ਹੈਗਾ ਪਿਸਤਲ ਸੀ ਦਾ ਲਾਇਸੈਂਸੀ ਪਿਸਤਲ ਸੀ ਲਾਇਸੈਂਸੀ ਪਿਸਤਲ ਨਾਲ ਹੀ ਬਾਈ ਕਰਕੇ ਤੇ ਉਹਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਆਪਣੀ ਜੀਵਨ ਲिला ਜਰੀ ਹੈ ਉਹ ਸਮਾਪਤ ਕਰ ਦਿੱਤੀ ਆ ਤਾਂ ਮਤਲਬ ਕੀ ਕਾਰਨ ਹੈ ਆ ਤਾਂ ਮਤਿਆਦ ਨੂੰ ਕਿ ਵੀ ਇਸ ਬਾਰੇ ਸਾਨੂੰ ਕਿਸੇ ਦੇ ਕੋਈ ਹੋ ਨਹੀਂ ਹੈ ਕਿਉਂ ਹੋਈ ਹੈ ਇਸ ਬਾਰੇ ਉਹ ਹੀ ਜਾਣਦਾ ਹੈ ਤੇ ਨਾ ਅਸੀਂ ਕਿਸੇ ਦੇ ਖਿਲਾਫ ਕਾਰਵਾਈ ਕਰਾਂਗੇ ਜਾਂਦੇ ਨਾ ਅਸੀਂ ਕਿਸੇ ਦੇ ਖਿਲਾਫ ਪੋਸਟਵਾਨ ਹੈ ਅਸੀਂ ਆਪਣੇ ਬੱਚੇ ਦਾ ਪੋਸਟਵਾਨ ਅਪਲੀਕੇਸ਼ਨਾਂ ਜਾਂਦੇ ਇਸ ਸਬੰਧੀ ਉਹਨਾਂ ਨੇ ਐਸ.ਡੀ.ਮ ਸਾਹਿਬ ਨੂੰ ਵੀ ਲਿਖ ਕੇ ਦਿੱਤਾ ਜਿਹੜਾ ਕਿ ਉੱਥੋਂ ਵੀ ਨਿਯਮਾਂ ਅਨੁਸਾਰ ਜਿਹੜੀ ਕਾਰਵਾਈ ਕਰਨ ਦਾ ਹੁਕਮ ਹੋਇਆ ਅਸੀਂ ਜਿਹੜੀ ਹੈਗੀ ਐਸ.ਡੀ.ਮ ਸਾਹਿਬ ਦੇ ਹੁਕਮ ਅਕਾਰਡਿੰਗ ਜਿਹੜੀ ਜਿਹੜੀ ਡੈਡ ਬੋਡੀ ਹੈਗੀ ਐ ਪੁਆਰਸਾ ਦੇ ਹਵਾਲੇ ਕਰਤੀ ਹੈ ਸਾਡੇ ਕੋਲ ਜਿਹੜੀ ਐਕਸਚੁੱਟਾਂ ਦੀ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ ਇਲਾਕੇ ਵਿੱਚ ਚੱਟੇ ਫੈਲੀ ਇੱਕ ਇੱਕ ਕਿਸੇ ਵੱਲ ਲੋਟ ਕੋਰਟਰ ਕੀਤਾ ਜਾ ਰਿਹਾ ਸਮਝੋ ਉਹ ਉਹ ਦੇਖੋ ਜਿੰਨੇ ਮੂਨੀ ਇਹ ਗੱਲਾਂ ਨੇ ਉਹ ਵਾਸੀ ਆਲਾ ਸਾਨੂੰ ਉਹਦੇ ਨਾਲ ਹੀ ਹੈਗਾ ਸਾਨੂੰ ਤੇ ਪਰਿਵਾਰ ਦੇ ਨਾਲ ਹੈ ਜੋ ਪਰਿਵਾਰ ਨੇ ਸਾਨੂੰ ਸਟੇਟਮੈਂਟ ਲਿਖਾਈ ਹੈ ਅਹੀ ਹਸਪਤਾਲ ਜੋ ਵੀ ਹੈ ਬੰਦੀ ਕਾਰਵਾਈ ਕੀਤੀ ਹੈ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ 174 ਦੀ ਕਾਰਵਾਈ ਆਲਰੇਡੀ ਦੱਸਿਆ ਗਿਆ